ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਸਵਾਗਤ ਕਰਦਾ ਆਪਣੀ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਜੋ ਨਵੇਂ ਟ੍ਰੇਡਰ ਨੇ, ਬਿਗਨਰ ਨੇ ਮਤਲਬ, ਤੇ ਜਿਨ੍ਹਾਂ ਨੂੰ ਮਾਰਕੀਟ 'ਚ ਛੇ ਮਹੀਨੇ ਜਾਂ ਉਹ ਤੋਂ ਘੱਟ ਟਾਈਮ ਹੋ ਗਿਆ ਜਾਂ ਸਾਲ ਹੋ ਗਿਆ, ਵੀ ਬਿਗਨਰ ਹੀ ਹੁੰਦੇ ਆ, ਵੀ ਉਹ ਸੌਖੇ ਤਰੀਕੇ ਨਾਲ ਟ੍ਰੇਡ ਕਿਵੇਂ ਫਾਈਂਡ ਆਊਟ ਕਰਨ, ਕਿਉਂਕਿ ਨਾ ਤਾਂ ਉਹਨਾਂ ਕੋਲੇ ਆਪਦਾ ਸੈਟਅਪ ਹੁੰਦਾ ਕੋਈ ਬਿਲਡ ਕੀਤਾ ਹੋਇਆ, ਠੀਕ ਹੈ ਜੀ, ਤੇ ਨਾ ਹੀ ਉਹਨਾਂ ਕੋਲੇ ਮਾਰਕੀਟ ਦੀ ਨੌਲੇਜ ਹੁੰਦੀ ਆ, ਤੇ ਨਾ ਹੀ ਉਹਨਾਂ ਕੋਲ ਐਕਸਪੀਰੀਅੰਸ ਹੁੰਦਾ, ਤੇ ਉਹ ਬਿਨਾਂ ਸੋਚੇ ਸਮਝੇ ਮਾਰਕੀਟ 'ਚ ਐਂਟਰ ਹੋ ਜਾਂਦੇ ਨੇ। ਨਾ ਉਹਨਾਂ ਨੂੰ ਕੁਝ ਪਤਾ ਹੁੰਦਾ ਵੀ ਕਿੱਥੇ ਐਂਟਰ ਹੋਣਾ, ਕਿੱਥੇ ਸਟਾਪ ਲੋਸ ਲੈਣਾ, ਕਿੱਥੇ ਟਾਰਗੇਟ ਲੈਣਾ, ਤੇ ਉਹ ਐਵੇਂ ਲੋਸ ਲੈਂਦੇ ਰਹਿੰਦੇ ਨੇ ਤੇ ਓਵਰਆਲ ਲੋਸ 'ਚ ਰਹਿੰਦੇ ਨੇ, ਉਹ ਲੋਸ 'ਚ ਰਹਿੰਦੇ ਨੇ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਦੱਸੂਗਾ ਵੀ ਉਹ ਬਿਗਨਰ ਨੇ ਜਿਹੜੇ, ਵੀ ਉਹ ਟ੍ਰੇਡ ਕਿਵੇਂ ਲੈਣ, ਵੀ ਕਿਵੇਂ ਸੌਖਾ ਤਰੀਕਾ। ਤੇ ਜਿਹੜੇ ਬਿਗਨਰ ਨੇ ਉਹ ਟ੍ਰੈਂਡ ਲਾਈਨ ਵਾਲਾ ਡਰਾ ਕਰ ਲਿਆ ਕਰਨ, ਟ੍ਰੈਂਡ ਲਾਈਨ ਡਰਾ ਕਰਨ ਦੇ ਕਰਨ ਤੋਂ ਬਾਅਦ ਟ੍ਰੈਂਡ ਲਾਈਨ ਦੇ ਬੇਸ 'ਤੇ ਟ੍ਰੇਡ ਲਿਆ ਕਰਨ। ਤੇ ਮੈਂ ਕਿਸੇ ਨੂੰ ਡਰਾ ਕਰਕੇ ਦਿਖਾਊਂਗਾ ਹਰ ਇੱਕ ਚਾਰਟ 'ਤੇ ਵੀ ਉਹ ਕਿਵੇਂ ਮਤਲਬ ਟ੍ਰੇਡ 'ਚ ਐਂਟਰ ਹੋਇਆ ਕਰਨ, ਕਿੱਥੇ ਐਸ ਐਲ, ਕਿੱਥੇ ਟਾਰਗੇਟ, ਕੀ ਦੇਖ ਕੇ ਐਂਟਰ ਹੋਣਾ, ਕਿੱਥੇ ਨਹੀਂ ਦੇਖ ਕੇ ਐਂਟਰ ਹੋਣਾ। ਤੇ ਪਹਿਲਾਂ ਮੈਂ ਤੁਹਾਨੂੰ ਇਹਦੇ ਫਾਇਦੇ ਦੱਸਦਾ ਟ੍ਰੈਂਡ ਲਾਈਨ ਡਰਾ ਕਰਨ 'ਤੇ ਤੇ ਇਹਨੂੰ ਦੇਖ ਕੇ ਟ੍ਰੇਡ ਕਰਨ ਦੇ, ਠੀਕ ਹੈ ਜੀ। ਤੇ ਇੱਕ ਤਾਂ ਉਹਨਾਂ ਨੂੰ ਜਿਹੜਾ ਟ੍ਰੇਡ ਫਾਈਂਡ ਕਰਨਾ ਸੌਖਾ ਬਹੁਤ ਹੋ ਜਾਊਗਾ ਉਹਨਾਂ ਨੂੰ, ਮਤਲਬ ਸਿੰਪਲੀ ਪਤਾ ਲੱਗ ਜਾਇਆ ਕਰਨਾ ਵੀ ਕਿਵੇਂ ਟ੍ਰੇਡ ਫਾਈਂਡ ਆਊਟ ਕਰਨਾ, ਠੀਕ ਆ। ਉਹਨਾਂ ਨੂੰ ਕੋਈ ਮਤਲਬ ਬਾਹਲੀ ਨਾ ਕੋਈ ਕੈਲਕੂਲੇਸ਼ਨ ਨਾ ਕੁਛ ਹੋਰ ਕਰਨ ਦੀ ਲੋੜ ਨਾ ਪਵੇ। ਤੇ ਦੂਜਾ ਉਹਨਾਂ ਨੂੰ ਇਹ ਪਤਾ ਹੋਊਗਾ ਕਿ ਉਹ ਟ੍ਰੇਡ 'ਚ ਐਂਟਰ ਕਿਉਂ ਹੋਏ ਨੇ, ਉਹਨਾਂ ਕੋਲ ਰੀਜ਼ਨ ਹੋਊਗਾ ਨਾ ਵੀ ਮਾਰਕੀਟ 'ਚ ਕਿਉਂ ਐਂਟਰ ਹੋਏ ਨੇ ਉਹ। ਜੇ ਆਪਾਂ ਕੋਈ ਲੋਸ ਲੈਂਦੇ ਹਾਂ, ਆਪਾਂ ਬਿਨਾਂ ਰੀਜ਼ਨ ਤੋਂ ਲੋਸ ਲੈਂਦੇ ਹਾਂ ਤਾਂ ਦੁੱਖ ਲੱਗਦਾ ਥੋੜ੍ਹਾ ਜਿਹਾ। ਜੇ ਆਪਾਂ ਨੂੰ ਰੀਜ਼ਨ ਹੁੰਦਾ ਆਪਣੇ ਕੋਲੇ ਵੀ ਹਾਂ ਕੀਤਾ ਸੀ ਭਾਈ, ਇਹਦੀ ਐਕੂਰੇਸੀ ਇੰਨੀ ਪਰਸੈਂਟ ਆ, ਕੋਈ ਨਹੀਂ ਹੁਣ ਲੋਸ ਹੋ ਗਿਆ, ਅੱਗੇ ਤਾਂ ਆਪਾਂ ਨੂੰ ਪ੍ਰੋਫਿਟ ਹੋਊਗਾ ਨਾ। ਆਪਣੇ ਕੋਲ ਆਸ ਹੁੰਦੀ ਆ ਵੀ ਆਪਣੇ ਕੋਲ ਸੈਟਅਪ ਹੋਵੇ ਕੋਈ, ਆਪਣੇ ਕੋਲ ਕੋਈ ਵਧੀਆ ਮਤਲਬ ਕੋਈ ਹੋਵੇ ਸੈਟਅਪ ਹੋਵੇ, ਕੁਛ ਹੋਰ ਹੋਵੇ। ਅਤੇ ਦੂਜਾ ਉਹਨਾਂ ਨੂੰ ਟਾਰਗੇਟ ਹੀ ਪਤਾ ਹੋਊਗਾ, ਸਟਾਪ ਲੋਸ ਹੀ ਪਤਾ ਹੋਊਗਾ, ਅਤੇ ਜਿਹੜੀ ਮੇਨ ਗੱਲ ਆ ਉਹ ਘੱਟ ਲੋਸ ਕਰਨਗੇ ਅਤੇ ਵੱਧ ਪ੍ਰੋਫਿਟ ਕਰਨਗੇ, ਠੀਕ ਹੈ ਜੀ। ਅਤੇ ਆਓ ਹੁਣ ਮੈਂ ਡਰਾ ਕਰਕੇ ਦਿਖਾਉਣਾ ਚਾਰਟ ਦੇ ਵਿੱਚ ਵੀ ਕਿਵੇਂ ਟ੍ਰੈਂਡ ਲਾਈਨ ਡਰਾ ਕਰਨੀ ਆ ਅਤੇ ਕਿਵੇਂ ਉਹਨੂੰ ਦੇਖ ਕੇ ਆਪਾਂ ਟ੍ਰੇਡ ਲੈਣਾ, ਠੀਕ ਹੈ। ਆਓ ਚੱਲਦੇ ਆਪਾਂ ਵੀਡੀਓ ਵੱਲ। ਤੇ ਉੱਥੇ ਸਟਾਰਟ ਕਰਦੇ ਆਪਾਂ, ਜਿਹੜਾ ਸਾਹਮਣੇ ਚਾਰਟ ਖੁੱਲ੍ਹ ਗਿਆ ਹੈ ਨਾ। ਤੇ ਦੇਖੋ, ਟ੍ਰੈਂਡ ਲਾਈਨ ਡਰਾ ਕਰਨ ਦੀ ਜਿਹੜੀ ਆਪਸ਼ਨ ਹੁੰਦੀ ਆ, ਸੈਕਿੰਡ ਦੱਬ ਕੇ ਟ੍ਰੈਂਡ ਲਾਈਨ ਲਿਖਿਆ ਹੋਇਆ ਨਾ, ਦੱਬੋ ਇਹਨੂੰ ਸਿੰਪਲੀ। ਤੇ ਆਓ ਜੀ ਆਪਾਂ ਡਰਾ ਕਰਕੇ ਦੇਖਦੇ ਹਾਂ ਟ੍ਰੈਂਡ ਲਾਈਨ ਤੋਂ। ਤੇ ਇੱਕ ਮੇਨ ਗੱਲ, ਜਿਹੜੀ ਉੱਪਰ ਵਾਲੀ ਮੂਵਮੈਂਟ ਹੋਊਗੀ, ਗ੍ਰੀਨ ਕੈਂਡਲ ਹੋਊਗੀ, ਉਹਦੀ ਆਪਾਂ ਨੀਚੇ ਵਾਲੀ ਵਿਕ ਨਾਲ ਵਿਕ ਮਿਲਾ ਕੇ ਡਰਾ ਕਰਨੀ ਆ, ਤੇ ਜਿਹੜੀ ਰੈੱਡ ਕੈਂਡਲ ਹੋਊਗੀ ਉਹਦੀ ਉੱਪਰ ਵਾਲੀ ਵਿਕ ਨਾਲ ਵਿਕ ਡਰਾ ਕਰਨੀ ਆ। ਆਪਾਂ ਤੁਹਾਨੂੰ ਦਿਖਾਉਣਾ ਕਿਵੇਂ ਮੈਂ। ਜਿਵੇਂ ਦੇਖੋ ਰੈੱਡ ਕੈਂਡਲ ਬਣਦੀ ਹੈ, ਇਹਦੀ ਉੱਪਰ ਵਾਲੀ ਵਿਕ ਜਿਹੜੀ ਵੀ ਹੋਊਗੀ ਉਹਦੇ ਹਾਈ ਨਾਲ ਆਪਾਂ ਨੇ ਨੀਚੇ ਦਾ ਹਾਈ ਮਿਲਾ ਲੈਣਾ। ਦੇਖੋ ਇੱਕ ਮਿੰਟ, ਮੈਂ ਪਤਲਾ ਕਰ ਲਾਂ ਇਹਨੂੰ।
ਤੇ ਇੱਥੇ ਆਪਾਂ ਟ੍ਰੈਂਡ ਲਾਈਨ ਡਰਾ ਕਰ ਲਈ, ਠੀਕ ਹੈ। ਐਵੇਂ ਡਰਾ ਕਰਨੀ ਵੀ ਇਹਦੀ ਅੱਪਰ ਵਿਕ ਨਾਲ, ਜਿਵੇਂ ਆਹ ਦੇਖੋ, ਇਹ ਹੋਰ ਜ਼ੂਮ ਕਰ ਲਵਾਂ। ਦੇਖੋ, ਇਹਦੀ ਉੱਪਰਲੀ ਵਿਕ ਜਿਹੜੀ, ਇਹ ਉੱਪਰ ਵਾਲੀ ਵਿਕ ਜਿੱਥੇ ਖਤਮ ਹੁੰਦੀ ਉੱਥੇ, ਤੇ ਜਿਹੜੀ ਨੀਚੇ ਵਾਲੀ ਕੈਂਡਲ ਹੋਊਗੀ ਉਹਦੇ ਨਾਲ ਇਹਦੀ ਉੱਪਰਲੀ ਵਿਕ ਐ ਮਿਲਾ ਦੇਣੀ ਆ, ਠੀਕ ਹੈ ਜੀ। ਅਤੇ ਹੁਣ ਮੇਨ ਗੱਲ ਇਹ 'ਤੇ ਆਪਾਂ ਟ੍ਰੇਡ ਲੈਣਾ ਕਿਵੇਂ ਆ? ਜਦੋਂ ਵੀ ਇਹ ਟ੍ਰੈਂਡ ਲਾਈਨ ਨੂੰ ਮਾਰਕੀਟ ਨੇ ਬ੍ਰੇਕ ਕਰਤਾ, ਜਿਵੇਂ ਦੇਖੋ ਆਹ ਵਾਲੀ, ਅਤੇ ਹਾਂਜੀ ਦੇਖੋ ਇੱਥੇ ਆਹ ਵਾਲੀ ਗ੍ਰੀਨ ਕੈਂਡਲ ਨੇ ਇਹਦਾ ਟ੍ਰੈਂਡ ਲਾਈਨ ਦਾ ਬ੍ਰੇਕ ਆਊਟ ਕਰਤਾ, ਹੈ ਨਾ। ਅਤੇ ਜਦੋਂ ਇਹ ਮਾਰਕੀਟ ਨੇ ਬੁਲਿਸ਼ ਕੈਂਡਲ ਨਾਲ ਇਹ ਟ੍ਰੈਂਡ ਲਾਈਨ ਦਾ ਜੋ ਡਾਊਨ ਟ੍ਰੈਂਡ ਹੋਊਗੀ ਉਹਦਾ ਬ੍ਰੇਕ ਆਊਟ ਕਰਤਾ, ਅਤੇ ਆਪਾਂ ਉਹਦਾ ਹਾਈ ਅਨੁਸਾਰ ਮਾਰਕੀਟ 'ਚ ਐਂਟਰ ਹੋ ਜਾਣਾ। ਦੇਖੋ, ਇਹਦਾ ਹਾਈ ਅਨੁਸਾਰ ਆਪਾਂ ਇੱਥੇ ਮਾਰਕੀਟ 'ਚ ਐਂਟਰ ਹੋ ਜਾਂਗੇ ਅਤੇ ਐਸ ਐਲ ਰੱਖਣਾ ਆਪਾਂ ਨੇ ਇਹਦੇ ਲੋ ਨੂੰ, ਜੋ ਇਹਦਾ ਲੋ ਹੋਊਗਾ ਬਿਲਕੁਲ ਉਹ ਆਪਾਂ ਰੱਖਣਾ ਐਸ ਐਲ, ਮਤਲਬ ਸਟਾਪ ਲੋਸ। ਅਤੇ ਜਿੰਨੇ ਦਾ ਆਪਣਾ ਐਸ ਐਲ ਬਣੂਗਾ, ਛੱਬੀ ਪੁਆਇੰਟ ਪੈਂਹਠ ਦਾ ਬਣ ਰਿਹਾ, ਤਾਂ ਆਪਾਂ ਉਨੇ ਦਾ ਹੀ ਆਪਾਂ ਇਹਦੇ ਵਿੱਚ ਟਾਰਗੇਟ ਰੱਖ ਕੇ ਚੱਲਾਂਗੇ, ਛੱਬੀ ਪੁਆਇੰਟ ਪੈਂਤੀ ਪੈਂਹਠ ਸਤਾਈ ਲੈ ਕੇ ਚੱਲਦੇ ਆਪਾਂ। ਇੱਕ ਮਿੰਟ, ਐਡਜਸਟ ਨਹੀਂ ਹੋ ਰਿਹਾ, ਇੱਕ ਮਿੰਟ, ਇੱਕ ਮਿੰਟ। ਲਓ, ਠੀਕ ਹੈ। ਅਤੇ ਦੇਖੋ ਕਿੰਨਾ ਸਿੰਪਲ ਟ੍ਰੇਡ ਫਾਈਂਡ ਆਊਟ ਹੋ ਗਿਆ ਇੱਥੇ। ਦੇਖੋ, ਐਸ ਐਲ ਰੱਖਣਾ ਆਪਾਂ ਨੇ ਲੋ ਨੂੰ, ਅਤੇ ਹੁਣ ਸੇਮ ਆਪਾਂ ਇਹ 'ਚ ਇਹੀ ਚੀਜ਼ ਅਪ ਟ੍ਰੈਂਡ 'ਚ ਕਰਕੇ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਵਰਕ ਕਰਦੀ ਆ। ਹੁਣ ਦੇਖੋ, ਇੱਥੇ ਨਾਲ ਹੀ ਅਪਰ ਟ੍ਰੈਂਡ ਸ਼ੁਰੂ ਹੋ ਗਿਆ ਨਾ। ਅਪ ਟ੍ਰੈਂਡ ਦੀਆਂ ਤਿੰਨ ਚਾਰ ਕੈਂਡਲਾਂ ਬਣਨ ਦਿਓ, ਇਹਦਾ ਜੋ ਲੋ ਹੋਊਗਾ, ਦੂਜੀ ਜਿਹੜੀ ਲਾਸਟ ਕੈਂਡਲ ਬਣੂਗੀ, ਮਤਲਬ ਆਹ ਵਾਲੀ ਮੰਨ ਲਓ ਤੁਸੀਂ, ਜਿਹੜੀ ਮਰਜ਼ੀ ਮੰਨ ਲਓ, ਇਹਦੇ ਲੋ ਨੂੰ ਆਪਾਂ ਨੇ ਡਰਾ ਕਰ ਦੇਣਾ। ਇੱਥੇ ਸੇਮ ਤਿੰਨ ਚਾਰ ਕੈਂਡਲਾਂ ਬਣੀਆਂ, ਲੋ ਨਾਲ ਲੋ ਮੈਚ ਕਰਕੇ ਆਪਾਂ ਇੱਕ ਟ੍ਰੈਂਡ ਲਾਈਨ ਡਰਾ ਕਰਤੀ। ਇਹ ਆਪਣੀ ਬਣੀ ਅਪ ਟ੍ਰੈਂਡ ਦੀ ਟ੍ਰੈਂਡ ਲਾਈਨ। ਤੇ ਜਦੋਂ ਇਹਦਾ ਬ੍ਰੇਕਆਊਟ ਹੋ ਗਿਆ ਇੱਕ ਕਿਸੇ ਬੀਰੀਸ ਕੈਂਡਲ ਨਾਲ, ਜਿਵੇਂ ਆਹ ਦੇਖੋ ਜਿਹੜੀ ਇਹ ਗ੍ਰੀਨ ਕੈਂਡਲ ਬਣੀ ਆ, ਬਣੀ ਤਾਂ ਬੀਰੀਸ ਕੈਂਡਲ ਆ ਇਹ, ਕਿਉਂਕਿ ਇੱਕ ਹੈਮਰ ਟਾਈਪ ਕੈਂਡਲ ਬਣ ਗਈ। ਇਹਦਾ ਜਿਹੜੀ ਕਲੋਜ਼ਿੰਗ ਹੋਈ ਉੱਪਰ ਹੋਈ ਹੈ ਕਲੋਜ਼ਿੰਗ, ਪਰ ਇਹਦੀ ਹੋਈ ਪਰ ਬਣੀ ਬੇਸ ਟਾਈਪ ਆ। ਅਤੇ ਆਪਾਂ ਇੱਕ ਹੋਰ ਕੈਂਡਲ ਕਲੋਜ਼ ਹੋਣ ਦੀ ਵੇਟ ਕਰਾਂਗੇ ਜੋ ਰੈੱਡ ਰੈੱਡ ਹੀ ਹੋਊ, ਮਤਲਬ ਇਹ ਗ੍ਰੀਨ ਵੀ ਹੋ ਸਕਦੀ ਆ, ਰੈੱਡ ਵੀ ਹੋ ਸਕਦੀ ਆ, ਪਰ ਇੱਥੇ ਜਿਹੜੀ ਬ੍ਰੇਕਆਊਟ ਹੋਊਗੀ ਉਹ ਰੈੱਡ ਹੀ ਹੋਊਗੀ। ਗ੍ਰੀਨ ਦਾ ਬ੍ਰੇਕਆਊਟ ਰੈੱਡ ਕਰੂਗੀ, ਰੈੱਡ ਦਾ ਬ੍ਰੇਕਆਊਟ ਗ੍ਰੀਨ ਕਰੂਗੀ, ਠੀਕ ਹੈ ਜੀ। ਹੁਣ ਤੇ ਇੱਥੇ ਜਿਹੜੀ ਮਤਲਬ ਗ੍ਰੀਨ ਦਾ ਬ੍ਰੇਕਆਊਟ, ਗ੍ਰੀਨ ਜਿਹੜੀ ਆ ਅਪ ਟ੍ਰੈਂਡ ਹੋਊਗੀ, ਉਹਦਾ ਬ੍ਰੇਕਆਊਟ ਕਰੂ ਰੈੱਡ ਕੈਂਡਲ, ਅਤੇ ਰੈੱਡ ਦਾ ਬ੍ਰੇਕਆਊਟ ਗ੍ਰੀਨ ਕੈਂਡਲ ਕਰੂਗੀ, ਠੀਕ ਹੈ ਜੀ। ਅਤੇ ਦੇਖੋ ਇੱਥੇ ਗ੍ਰੀਨ ਕੈਂਡਲ ਦੇ ਤੋਂ ਬਾਅਦ ਹੀ ਰੈੱਡ ਕੈਂਡਲ ਬਣ ਗਈ, ਮਤਲਬ ਆਪਾਂ ਦੇਖੀਏ ਵੀ ਮਾਰਕੀਟ ਨੀਚੇ ਆਉਣਾ ਸਟਾਰਟ ਹੋ ਗਈ, ਠੀਕ ਹੈ। ਇੱਥੇ ਆਪਾਂ ਇਹਦਾ ਲੋ ਟਰਨ ਐਂਟਰ ਹੋ ਜਾਂਗੇ।
ਅਤੇ ਇਹਦਾ ਲੋ ਟੁੱਟਣ ਸਾਰ ਆਪਾਂ ਮਾਰਕੀਟ 'ਚ ਐਂਟਰ ਹੋ ਜਾਣਾ। ਹਾਂਜੀ, ਜੇ ਤਾਂ ਲੋ ਟੁੱਟ ਗਿਆ ਇੱਥੇ, ਇਹਨੂੰ ਆਪਾਂ ਨੇ ਇੱਕ ਮਿੰਟ, ਇਹ ਲੋ ਲੋ ਨੂੰ ਡਰਾ ਕਰਨਾ ਇਹਨੂੰ ਅਤੇ ਐਸ ਰੱਖਣਾ ਇਹਦੇ ਹਾਈ ਤੱਕ। ਇੱਕ ਮਿੰਟ, ਇੱਕ ਮਿੰਟ, ਠੀਕ ਹੈ। ਪੰਦਰਾਂ ਪੁਆਇੰਟ ਵੀਹ ਦਾ ਬਣਿਆ ਆਪਣਾ, ਪੰਦਰਾਂ ਪੁਆਇੰਟ ਵੀਹ ਆਪਾਂ ਟਾਰਗੇਟ ਲੈ ਕੇ ਚੱਲਣਾ। ਤੇ ਉਹ ਕਿੰਨਾ ਸੋਹਣਾ ਮਾਰਕੀਟ ਨੇ ਇੱਕ ਕੈਂਡਲ ਜੀ ਆਪਾਂ ਨੂੰ ਟਾਰਗੇਟ ਦਿੱਤਾ ਇੱਥੇ ਪੰਦਰਾਂ ਪੁਆਇੰਟ ਵੀਹ, ਮਤਲਬ ਇੱਕ ਇੱਕ ਲੋਟ ਨਾਲ ਟ੍ਰੇਡ ਕਰਾਂਗੇ ਨਿਫਟੀ ਦੇ ਆਪਾਂ, ਆਪਣਾ ਇੱਥੇ ਹਜ਼ਾਰ ਤੋਂ ਉੱਪਰ ਦਾ ਪ੍ਰੋਫਿਟ ਹੋਊਗਾ, ਉਹ ਵੀ ਇੱਕ ਕੈਂਡਲ 'ਚ, ਇੱਕ ਕੈਂਡਲ 'ਚ ਪੰਜ ਮਿੰਟ 'ਚ ਲਾ ਲਓ ਨਾ। ਅਤੇ ਹੁਣ ਸੇਮ ਤੁਹਾਨੂੰ ਮੈਂ ਕਰਕੇ ਦਿਖਾਉਣਾ ਵੀ ਆਪਾਂ ਨੇ ਅਤੇ ਦੇਖੋ ਕਿੰਨਾ ਮਾਰਕੀਟ ਨੇ ਆਪਾਂ ਨੂੰ ਕਿੰਨਾ ਸੋਹਣਾ ਮੂਵਮੈਂਟ ਦਿੱਤੀ ਇੱਕ ਕੈਂਡਲ ਦੇ ਵਿੱਚ ਹੀ। ਅਤੇ ਜੀ ਮੈਂ ਇਹੀ ਤੁਹਾਨੂੰ ਇੱਕ ਰਿਕਮੈਂਡ ਕਰੂੰਗਾ ਵੀ ਜੋ ਬਿਗਨਰ ਨੇ ਨਾ, ਉਹ ਸੇਮ ਇੱਕ ਟ੍ਰੈਂਡ ਲਾਈਨ ਡਰਾ ਕਰਕੇ ਟ੍ਰੇਡ 'ਚ ਐਂਟਰ ਹੋਇਆ ਕਰਨ ਅਤੇ ਪਹਿਲਾਂ ਸਿੱਖਣ ਮਾਰਕੀਟ ਨੂੰ, ਮਾਰਕੀਟ ਬਾਰੇ ਸਟੱਡੀ ਕਰਨ ਕਿ ਉਹ ਨਾ ਲੋਸ ਘੱਟ ਹੋਵੇ ਤਾਂ ਪ੍ਰੋਫਿਟ ਜ਼ਿਆਦਾ ਹੋਣ, ਉਹ ਓਵਰਆਲ ਪ੍ਰੋਫਿਟ 'ਚ ਹੀ ਰਹਿਣ। ਅਤੇ ਤੁਹਾਡਾ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਵੀਡੀਓ 'ਚ ਕੁਛ ਸਿੱਖਣ ਨੂੰ ਮਿਲੇ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਵੀਂ ਵੀਡੀਓ ਰੋਜ਼ ਦੇਖਣ ਲਈ, ਕਿਉਂਕਿ ਮੈਂ ਡੇਲੀ ਟ੍ਰੇਡਿੰਗ ਰਿਲੇਟਡ ਰੋਜ਼ ਪੰਜਾਬੀ ਵਿੱਚ ਕੋਈ ਨਾ ਕੋਈ ਨਵਾਂ setup, ਕੋਈ ਨਾ ਕੋਈ ਨਵਾਂ ਪੈਟਰਨ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ ਅਤੇ ਦੇਖਿਆ ਕਰੋ ਅਤੇ ਸਿੱਖਿਆ ਕਰੋ ਮਾਰਕੀਟ ਨੂੰ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।